ਵੈਸੇ ਤਾਂ ਅਸੀਂ ਬੈਸਟ ਕ੍ਰੈਡਿਟ ਕਾਰਡ ਦੀਆਂ ਕਾਫੀ ਸਾਰੀਆਂ ਵੀਡੀਓਜ਼ ਬਣਾਈਆਂ ਨੇ, ਪਰ ਇਹ ਵਾਲੀ ਵੀਡੀਓ ਥੋੜ੍ਹੀ ਜਿਹੀ ਅਲੱਗ ਹੋਣ ਵਾਲੀ ਹੈ। ਜ਼ਿਆਦਾਤਰ ਅਸੀਂ ਜਿਹੜੀਆਂ ਵੀਡੀਓਜ਼ ਬਣਾਉਂਦੇ ਹਾਂ, ਉਹਦੇ ਵਿੱਚ ਅਸੀਂ ਅਲੱਗ-ਅਲੱਗ ਕੈਟਾਗਰੀ ਜਿਵੇਂ ਕਿ ਸ਼ਾਪਿੰਗ, ਗਰੋਸਰੀ, ਟਰੈਵਲ, ਇਹਨਾਂ ਦੇ ਲਈ ਬੈਸਟ ਕ੍ਰੈਡਿਟ ਕਾਰਡ ਕਿਹੜਾ ਹੋਏਗਾ, ਇਹ ਰੈਕਮੈਂਡ ਕਰਦੇ ਹਾਂ। ਤੇ ਇਹਨੂੰ ਦੇਖ ਕੇ ਕਾਫੀ ਸਾਰੇ ਵਿਊਅਰਸ ਕਹਿੰਦੇ ਆ ਕਿ ਅਸੀਂ ਹਰ ਇੱਕ ਕੈਟਾਗਰੀ ਦੇ ਲਈ ਅਲੱਗ ਤੋਂ ਕ੍ਰੈਡਿਟ ਕਾਰਡ ਨਹੀਂ ਲੈ ਸਕਦੇ, ਇਸ ਲਈ ਕੋਈ ਇਦਾਂ ਦਾ ਕ੍ਰੈਡਿਟ ਕਾਰਡ ਦੱਸੋ ਜਿਹੜਾ ਆਲਮੋਸਟ ਹਰ ਇੱਕ ਕੈਟਾਗਰੀ ਦੇ ਵਿੱਚ ਵਧੀਆ ਰਿਵਾਰਡਸ ਤੇ ਕੈਸ਼ਬੈਕ ਦਿੰਦਾ ਹੋਵੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਪੰਜ ਐਦਾਂ ਦੇ ਕਾਰਡ ਰੈਕਮੈਂਡ ਕਰਾਂਗੇ ਜਿਹੜੇ ਮਲਟੀਪਲ ਕੈਟਾਗਰੀਜ਼ ਦੇ ਵਿੱਚ ਵਧੀਆ ਰਿਵਾਰਡਸ ਤੇ ਕੈਸ਼ਬੈਕ ਦਿੰਦੇ ਆ। ਤੇ ਇਹਨਾਂ ਦੇ ਵਿੱਚੋਂ ਸਭ ਤੋਂ ਪਹਿਲਾ ਕਾਰਡ ਹੈ S B I cashback credit card. ਹੁਣ ਜੇਕਰ ਤੁਸੀਂ ਮੇਰੀ ਤਰ੍ਹਾਂ ਆਨਲਾਈਨ ਸਪੈਂਡ ਕਰਨਾ ਜ਼ਿਆਦਾ ਪਸੰਦ ਕਰਦੇ ਹੋ ਤੇ ਤੁਹਾਡਾ ਮਹੀਨੇ ਦਾ ਪੰਜ ਤੋਂ ਦਸ ਹਜ਼ਾਰ ਰੁਪਏ ਖਰਚਾ ਹੋ ਜਾਂਦਾ ਆਨਲਾਈਨ ਖਰਚਿਆਂ 'ਚ, ਤਾਂ ਤੁਹਾਡੇ ਕੋਲ S B I cashback credit card ਜ਼ਰੂਰ ਹੋਣਾ ਚਾਹੀਦਾ। ਹੁਣ ਮੈਂ ਇਹ ਦੱਸ ਦੇਣਾ ਕਿਉਂ। S B I cashback credit card ਦੇ ਨਾਲ ਆਲਮੋਸਟ ਸਾਰੀਆਂ ਹੀ ਆਨਲਾਈਨ ਸਪੈਂਡ ਜਿਵੇਂ ਕਿ Amazon, Flipkart, Myntra, Swiggy, ਇਹਨਾਂ ਸਾਰਿਆਂ ਤੇ ਪੰਜ ਪਰਸੈਂਟ ਦਾ ਕੈਸ਼ਬੈਕ ਮਿਲਦਾ। ਆਫਲਾਈਨ ਸਪੈਂਡ ਕਰਨ ਤੇ ਇੱਕ ਪਰਸੈਂਟ ਦਾ ਕੈਸ਼ਬੈਕ ਮਿਲਦਾ ਤੇ ਇਹਦੀ ਮੈਕਸਿਮਮ ਲਿਮਿਟ ਪੰਜ ਹਜ਼ਾਰ ਰੁਪਏ ਪਰ ਮੰਥ ਹੈ। ਮਤਲਬ ਕਿ ਤੁਸੀਂ ਇੱਕ ਮਹੀਨੇ ਦੇ ਵਿੱਚ ਪੰਜ ਹਜ਼ਾਰ ਰੁਪਏ ਤੱਕ ਦਾ ਕੈਸ਼ਬੈਕ ਕਮਾ ਸਕਦੇ ਹੋ। ਕੁਝ ਮਹੀਨੇ ਪਹਿਲਾਂ ਇਹ ਲਿਮਿਟ ਦਸ ਹਜ਼ਾਰ ਰੁਪਏ ਦੀ ਸੀ, ਪਰ ਜੇ ਦੇਖਿਆ ਜਾਵੇ ਤਾਂ ਇਹ ਪੰਜ ਹਜ਼ਾਰ ਦੀ ਲਿਮਿਟ ਵੀ ਕਾਫੀ ਸਫੀਸ਼ੀਐਂਟ ਹੈ, ਕਿਉਂਕਿ ਪੰਜ ਹਜ਼ਾਰ ਦਾ ਕੈਸ਼ਬੈਕ ਕਮਾਉਣ ਦੇ ਲਈ ਵੀ ਤੁਹਾਨੂੰ ਮਹੀਨੇ ਦਾ ਲੱਖ ਰੁਪਏ ਖਰਚਣਾ ਪਏਗਾ। ਇਸ ਕਾਰਡ ਨੂੰ ਲੈਣ ਦੇ ਲਈ ਇਹਦੀ ਜੁਆਇਨਿੰਗ ਤੇ ਐਨੂਅਲ ਫੀਸ ਨੌਂ ਸੌ ਨੜਿੰਨਵੇਂ ਰੁਪਏ ਪਲੱਸ G S T ਹੈ, ਪਰ ਜੇਕਰ ਤੁਸੀਂ ਇੱਕ ਸਾਲ ਦੇ ਵਿੱਚ ਦੋ ਲੱਖ ਰੁਪਏ ਤੋਂ ਵੱਧ ਸਪੈਂਡ ਕਰਦੇ ਹੋ ਇਸ ਕਾਰਡ ਤੋਂ, ਤਾਂ ਤੁਹਾਡੀ ਜਿਹੜੀ ਨੌਂ ਸੌ ਨੜਿੰਨਵੇਂ ਪਲੱਸ G S T annual fees ਆ, ਉਹ ਵੇਵ ਆਫ ਹੋ ਜਾਏਗੀ। ਔਨ ਐਨ ਐਵਰੇਜ ਜੇਕਰ ਤੁਸੀਂ ਮਹੀਨੇ ਦਾ ਪੰਜ ਹਜ਼ਾਰ ਰੁਪਏ ਆਨਲਾਈਨ ਸਪੈਂਡ ਕਰਦੇ ਹੋ ਤਾਂ ਤੁਸੀਂ ਇੱਕ ਸਾਲ ਦੇ ਵਿੱਚ ਬਾਰਾਂ ਸੌ ਰੁਪਏ ਦਾ ਕੈਸ਼ਬੈਕ ਕਮਾ ਲਓਗੇ, ਤਾਂ ਤੁਹਾਡੀ ਜਿਹੜੀ ਇਹ ਐਨੂਅਲ ਫੀਸ ਹੈ ਤਾਂ ਵੈਸੇ ਵੀ ਰਿਕਵਰ ਹੋ ਜਾਏਗੀ। ਹੁਣ ਕੁਝ ਲੋਕਾਂ ਨੂੰ ਨਾ ਇਹ ਕਾਰਡ ਮਿਲਣ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਆ, ਤਾਂ ਇਦਾਂ ਦੇ ਕੇਸ ਦੇ ਵਿੱਚ ਤੁਸੀਂ H D F C Millennia credit card ਲੈਣ ਦਾ ਸੋਚ ਸਕਦੇ ਹੋ। H D F C Millennia ਵੀ ਪੰਜ ਪਰਸੈਂਟ ਕੈਸ਼ਬੈਕ ਆਫਰ ਕਰਦਾ ਆਨਲਾਈਨ ਸਪੈਂਡ ਕਰਨ ਤੇ, ਜਿਵੇਂ ਕਿ Amazon, Flipkart, Myntra, Zomato ਵਗੈਰਾ ਤੇ। ਬਟ ਫਿਰ ਇਹਦੇ ਵਿੱਚ ਤੁਸੀਂ ਮਹੀਨੇ ਦਾ ਮੈਕਸਿਮਮ ਇੱਕ ਹਜ਼ਾਰ ਰੁਪਏ ਹੀ ਕੈਸ਼ਬੈਕ ਕਮਾ ਸਕਦੇ ਹੋ ਆਨਲਾਈਨ ਸਪੈਂਡ ਕਰਨ ਤੇ। ਵੈਸੇ ਜੇਕਰ ਇਹਨੂੰ ਟਰਾਂਸਲੇਟ ਕੀਤਾ ਜਾਵੇ ਤਾਂ ਵੀਹ ਹਜ਼ਾਰ ਰੁਪਏ ਖਰਚਣੇ ਪੈਣਗੇ ਇਹ ਇੱਕ ਹਜ਼ਾਰ ਰੁਪਏ ਦਾ ਕੈਸ਼ਬੈਕ ਕਮਾਉਣ ਦੇ ਲਈ। ਸੋ ਆਪਣੇ ਚੋਂ ਬਹੁਤ ਸਾਰੇ ਲੋਕਾਂ ਦੇ ਲਈ ਵੀਹ ਹਜ਼ਾਰ ਰੁਪਏ ਪਰ ਮੰਥ ਦਾ ਖਰਚ ਕਰਨਾ ਵੀ ਕਾਫੀ ਸਫੀਸ਼ੀਐਂਟ ਲਿਮਿਟ ਹੋਏਗੀ। S B I cashback ਦੀ ਤਰ੍ਹਾਂ H D F C Millennia ਵੀ ਆਫਲਾਈਨ ਸਪੈਂਡ ਕਰਨ ਤੇ ਇੱਕ ਪਰਸੈਂਟ ਦਾ ਕੈਸ਼ਬੈਕ ਦਿੰਦਾ ਹੈ ਤੇ ਇਹਦੀ ਮੈਕਸਿਮਮ ਲਿਮਿਟ ਵੀ ਇੱਕ ਹਜ਼ਾਰ ਰੁਪਏ ਪਰ ਮੰਥ ਹੀ ਹੈ। ਇਸ ਕਾਰਡ ਦੇ ਨਾਲ ਜੇਕਰ ਤੁਸੀਂ H D F C ਦੇ ਸਮਾਰਟ ਬਾਏ ਤੋਂ ਕੋਈ ਕੂਪਨ ਖਰੀਦਦੇ ਹੋ ਤਾਂ ਤੁਹਾਨੂੰ ਪੰਜ ਤੋਂ ਛੇ ਪਰਸੈਂਟ ਦਾ ਡਿਸਕਾਊਂਟ ਮਿਲ ਜਾਂਦਾ ਹੈ। ਹੁਣ ਉਹ ਕਿਵੇਂ ਕਰਨਾ ਹੈ, ਉਹ ਮੈਂ ਤੁਹਾਨੂੰ ਇਸ ਵੀਡੀਓ ਦੇ ਐਂਡ 'ਚ ਦੱਸੂੰਗਾ। ਸੋ ਓਵਰਆਲ ਜੇਕਰ ਦੇਖਿਆ ਜਾਵੇ ਤਾਂ H D F C Millennia S B I cashback credit card ਦਾ ਕਾਫੀ ਵਧੀਆ ਸਬਸਟੀਟਿਊਟ ਹੋ ਸਕਦਾ ਹੈ। ਤੇ ਜੇਕਰ ਦੂਜੇ ਕ੍ਰੈਡਿਟ ਕਾਰਡ ਦੀ ਗੱਲ ਕਰੀਏ ਤਾਂ ਉਹ ਆਉਂਦਾ Airtel Axis ਕ੍ਰੈਡਿਟ ਕਾਰਡ। ਸੱਚ ਦੱਸਾਂ ਤਾਂ ਇਦਾਂ ਦੇ ਬਹੁਤ ਘੱਟ ਕ੍ਰੈਡਿਟ ਕਾਰਡ ਨੇ ਜਿਹੜੇ ਮੰਥਲੀ ਬਿੱਲ ਜਿਵੇਂ ਕਿ ਬ੍ਰੌਡਬੈਂਡ, D T H, mobile recharge, ਇਹਨਾਂ ਚੀਜ਼ਾਂ ਤੇ ਵੀ ਤੁਹਾਨੂੰ ਰਿਵਾਰਡਸ ਦਿੰਦੇ ਆ, ਤੇ ਬਹੁਤ ਹੀ ਘੱਟ ਕ੍ਰੈਡਿਟ ਕਾਰਡ ਨੇ ਜਿਹੜੇ ਤੁਹਾਨੂੰ ਯੂਟਿਲਿਟੀ ਬਿੱਲ ਪੇਮੈਂਟਸ ਜਿਵੇਂ ਕਿ ਇਲੈਕਟ੍ਰਿਸਿਟੀ, ਗੈਸ ਪੇਮੈਂਟਸ ਹੋ ਗਈਆਂ, ਉਹਨਾਂ ਤੇ ਕੈਸ਼ਬੈਕ ਦਿੰਦੇ ਆ। ਬਟ ਦੇਖਿਆ ਜਾਵੇ ਤਾਂ ਇਹ ਸਾਰੀਆਂ ਚੀਜ਼ਾਂ ਤੁਹਾਨੂੰ Airtel Axis ਕ੍ਰੈਡਿਟ ਕਾਰਡ ਤੇ ਮਿਲਦੀਆਂ ਨੇ। ਇਸ ਕਾਰਡ ਦੇ ਨਾਲ ਤੁਹਾਨੂੰ ਪੱਚੀ ਪਰਸੈਂਟ ਦਾ ਕੈਸ਼ਬੈਕ ਮਿਲ ਜਾਂਦਾ ਜੇਕਰ ਤੁਸੀਂ ਬਿੱਲ ਪੇਮੈਂਟ ਕਰਦੇ ਹੋ, ਜਿਵੇਂ ਕਿ D T H ਹੋ ਗਿਆ, ਬ੍ਰੌਡਬੈਂਡ ਹੋ ਗਿਆ, ਵਾਈਫਾਈ ਵਗੈਰਾ। ਬਟ ਇਹ ਪੇਮੈਂਟ ਤੁਹਾਨੂੰ Airtel thanks app ਤੋਂ ਕਰਨੀ ਪਏਗੀ ਤੇ ਇਹਦੀ ਮੈਕਸਿਮਮ ਕੈਪਿੰਗ ਢਾਈ ਸੌ ਰੁਪਏ ਆ। ਮਤਲਬ ਜੇਕਰ ਤੁਸੀਂ ਹਜ਼ਾਰ ਰੁਪਏ ਬਿੱਲ ਪੇ ਕਰਦੇ ਹੋ ਤਾਂ ਤੁਹਾਨੂੰ ਢਾਈ ਸੌ ਰੁਪਏ ਦਾ ਡਿਸਕਾਊਂਟ ਮਿਲ ਜਾਏਗਾ। ਮਤਲਬ ਕਿ ਹਜ਼ਾਰ ਰੁਪਏ ਦਾ ਬਿੱਲ ਪੇ ਕਰਨ ਤੇ ਤੁਹਾਨੂੰ ਪੱਚੀ ਪਰਸੈਂਟ ਦਾ ਡਿਸਕਾਊਂਟ ਮਿਲ ਜਾਏਗਾ, ਜੋ ਕਿ ਮੇਰੇ ਓਪੀਨੀਅਨ ਦੇ ਅਕੋਰਡਿੰਗ ਥੋੜ੍ਹਾ ਜਿਹਾ ਘੱਟ ਹੈ। ਇਸ ਤੋਂ ਇਲਾਵਾ ਇਹ ਕਾਰਡ ਤੁਹਾਨੂੰ ਦਸ ਪਰਸੈਂਟ ਦਾ ਕੈਸ਼ਬੈਕ ਦਿੰਦਾ ਹੈ ਯੂਟਿਲਿਟੀ ਬਿੱਲ ਪੇਮੈਂਟਸ ਜਿਵੇਂ ਕਿ ਇਲੈਕਟ੍ਰਿਸਿਟੀ ਜਾਂ ਗੈਸ ਪੇਮੈਂਟਸ ਤੇ, ਤੇ ਇਹਦੀ ਵੀ ਮੈਕਸਿਮਮ ਕੈਪਿੰਗ ਢਾਈ ਸੌ ਰੁਪਏ ਪਰ ਮੰਥ ਹੈ।
ਤੇ ਇਹਦੀਆਂ ਪੇਮੈਂਟਸ ਵੀ ਤੁਹਾਨੂੰ Airtel thanks app ਤੋਂ ਕਰਨੀਆਂ ਪੈਣਗੀਆਂ। ਮਤਲਬ ਕਿ ਜੇਕਰ ਤੁਸੀਂ ਦਸ ਹਜ਼ਾਰ ਦਾ ਬਿੱਲ ਪੇ ਕਰਦੇ ਹੋ ਤਾਂ ਤੁਹਾਨੂੰ ਦਸ ਪਰਸੈਂਟ ਦਾ ਡਿਸਕਾਊਂਟ ਮਿਲ ਜਾਂਦਾ, ਜੋ ਕਿ ਕਾਫੀ ਡੀਸੈਂਟ ਹੈ। ਬਾਕੀ ਇਸ ਕਾਰਡ ਦੇ ਨਾਲ ਸਵਿਗੀ, ਜ਼ੋਮੈਟੋ, ਬਿਗ ਬਾਸਕਟ ਤੇ ਵੀ ਦਸ ਪਰਸੈਂਟ ਦਾ ਡਿਸਕਾਊਂਟ ਮਿਲ ਜਾਂਦਾ ਤੇ ਇਹਦੀ ਮੈਕਸਿਮਮ ਕੈਪਿੰਗ ਪੰਜ ਸੌ ਰੁਪਏ ਪਰ ਮੰਥ ਹੈ। ਤੇ ਇਸ ਤੋਂ ਇਲਾਵਾ ਬਾਕੀ ਸਾਰੇ ਸਪੈਂਡਸ ਕਰਨ ਤੇ ਤੁਹਾਨੂੰ ਇੱਕ ਪਰਸੈਂਟ ਦਾ ਕੈਸ਼ਬੈਕ ਮਿਲ ਜਾਂਦਾ ਹੈ। ਤੇ ਇਸ ਕਾਰਡ ਦੇ ਨਾਲ ਤੁਹਾਨੂੰ ਚਾਰ ਡੋਮੈਸਟਿਕ ਲੌਂਜ ਐਕਸੈਸ ਮਿਲ ਜਾਂਦੇ ਆ ਇੱਕ ਸਾਲ ਦੇ ਵਿੱਚ। ਇਸ ਕਾਰਡ ਦੀ ਐਨੂਅਲ ਤੇ ਜੁਆਇਨਿੰਗ ਫੀਸ ਪੰਜ ਸੌ ਰੁਪਏ ਪਲੱਸ G S T ਹੈ ਤੇ ਜਿੱਦਾਂ ਹੀ ਤੁਸੀਂ ਪੰਜ ਸੌ ਰੁਪਏ ਦੀ ਜੁਆਇਨਿੰਗ ਫੀਸ ਦਿੰਦੇ ਹੋ, ਤੁਹਾਨੂੰ ਪੰਜ ਸੌ ਰੁਪਏ ਦੇ Amazon ਵਾਊਚਰਸ ਮਿਲ ਜਾਂਦੇ ਆ। ਬਾਕੀ ਜਿਹੜੀ ਤੁਹਾਡੀ ਐਨੂਅਲ ਫੀਸ ਆ, ਉਹਨੂੰ ਵੇਵ ਆਫ ਕਰਵਾਉਣ ਦੇ ਲਈ ਤੁਹਾਨੂੰ ਇੱਕ ਸਾਲ ਦੇ ਵਿੱਚ ਦੋ ਲੱਖ ਰੁਪਏ ਖਰਚਣੇ ਪੈਣਗੇ, ਜੋ ਕਿ ਫੀਸ ਸਟਰਕਚਰ ਦੇ ਅਕੋਰਡਿੰਗ ਥੋੜਾ ਜਿਹਾ ਜ਼ਿਆਦਾ ਹੀ ਹੈ। ਹੁਣ ਸਾਡਾ ਤੀਸਰਾ ਕਾਰਡ ਹੈ H D F C Tata Neu Infinity। ਪਿਛਲੇ ਕੁਝ ਮਹੀਨਿਆਂ ਦੇ ਵਿੱਚ ਜੇਕਰ ਤੁਸੀਂ ਨੋਟਿਸ ਕੀਤਾ ਹੋਵੇ ਕਿ ਸਾਡੀਆਂ U P I ਦੀਆਂ ਟ੍ਰਾਂਜੈਕਸ਼ਨ ਕਿਸ ਹੱਦ ਤੱਕ ਵਧ ਰਹੀਆਂ ਨੇ, ਤੇ ਜਿਨ੍ਹਾਂ ਨੂੰ ਹਜੇ ਤੱਕ ਨਹੀਂ ਪਤਾ ਵੀ ਜੇਕਰ ਤੁਹਾਡੇ ਕੋਲ ਰੁਪੇ ਕ੍ਰੈਡਿਟ ਕਾਰਡ ਹੈ ਤਾਂ ਉਹਨੂੰ ਤੁਸੀਂ ਆਪਣੇ U P I ਦੇ ਨਾਲ ਲਿੰਕ ਕਰਕੇ ਸਾਰੀਆਂ U P I transaction ਤੇ ਕੈਸ਼ਬੈਕ ਕਮਾ ਸਕਦੇ ਹੋ। ਤੇ ਇੱਥੇ ਅਸੀਂ ਰੁਪੇ ਵੇਰੀਐਂਟ ਦੇ ਲਈ ਚੂਜ਼ ਕੀਤਾ ਹੈ H D F C Tata Neu Infinity credit card। ਇਹਦੇ ਨਾਲ ਤੁਹਾਨੂੰ ਡੇਢ ਪਰਸੈਂਟ ਤੱਕ ਦਾ ਕੈਸ਼ਬੈਕ ਮਿਲਦਾ ਸਾਰੀਆਂ U P I ਸਪੈਂਡਸ ਤੇ, ਬਟ ਇਹਦੀ ਮੈਕਸਿਮਮ ਕੈਪਿੰਗ ਪੰਜ ਸੌ ਰੁਪਏ ਪਰ ਮੰਥ ਹੈ। ਮਤਲਬ ਕਿ ਤੁਸੀਂ ਆਲਮੋਸਟ ਤੇਤੀ ਹਜ਼ਾਰ ਰੁਪਏ ਤੱਕ ਦੀਆਂ U P I transaction ਕਰ ਸਕਦੇ ਹੋ ਇਹ ਡੇਢ ਪਰਸੈਂਟ ਦਾ ਕੈਸ਼ਬੈਕ ਕਮਾਉਣ ਦੇ ਲਈ। ਪਰ ਇਸ ਕਾਰਡ ਦੇ ਹੋਰ ਵੀ ਬਹੁਤ ਸਾਰੇ ਫਾਇਦੇ ਆ। ਇਸ ਕਾਰਡ ਦੇ ਨਾਲ ਤੁਹਾਨੂੰ ਪੰਜ ਪਰਸੈਂਟ ਦਾ ਕੈਸ਼ਬੈਕ ਮਿਲਦਾ ਜੇਕਰ ਤੁਸੀਂ ਟਾਟਾ ਨਿਓ, ਬਿਗ ਬਾਸਕਟ, ਕ੍ਰੋਮਾ, ਟਾਟਾ ਕਲਿੱਕ, ਕਲਟ ਵਗੈਰਾ ਤੇ ਸਪੈਂਡ ਕਰਦੇ ਹੋ। ਬੇਸਿਕਲੀ ਇਹ ਸਾਰੇ ਟਾਟਾ ਬ੍ਰਾਂਡਸ ਨੇ ਤੇ ਜਿਹੜੇ ਨਾਨ ਟਾਟਾ ਬ੍ਰਾਂਡਸ ਨੇ, ਉਹਨਾਂ ਤੇ ਤੁਹਾਨੂੰ ਡੇਢ ਪਰਸੈਂਟ ਦਾ ਕੈਸ਼ਬੈਕ ਮਿਲਦਾ। ਇਸ ਤੋਂ ਇਲਾਵਾ ਇਹਦਾ ਇੱਕ ਯੂਨੀਕ ਫੀਚਰ ਇਹ ਵੀ ਹੈ ਕਿ ਤੁਹਾਨੂੰ ਪੰਜ ਪਰਸੈਂਟ ਦਾ ਕੈਸ਼ਬੈਕ ਮਿਲਦਾ ਜੇਕਰ ਤੁਸੀਂ ਇੰਸ਼ੋਰੈਂਸ ਪੇਮੈਂਟ ਕਰਦੇ ਹੋ, ਆਪਣਾ ਪ੍ਰੀਮੀਅਮ ਪੇ ਕਰਦੇ ਹੋ ਟਾਟਾ ਨਿਓ ਐਪ ਨੂੰ ਯੂਜ਼ ਕਰਕੇ। ਤੇ ਜੇਕਰ ਡਾਇਰੈਕਟਲੀ ਇੰਸ਼ੋਰਰ ਦੀ ਵੈਬਸਾਈਟ ਤੇ ਜਾ ਕੇ ਇਸ ਕਾਰਡ ਨੂੰ ਯੂਜ਼ ਕਰਕੇ ਪੇਮੈਂਟ ਕਰੋਗੇ ਤਾਂ ਕੋਈ ਇੱਦਾਂ ਦਾ ਬੈਨੀਫਿਟ ਨਹੀਂ ਮਿਲੇਗਾ। ਤੇ ਇਹਦਾ ਮੈਕਸਿਮਮ ਕੈਪ ਦੋ ਹਜ਼ਾਰ ਟਾਟਾ ਨਿਓ ਕੋਇਨਸ ਪਰ ਡੇ ਆ, ਮਤਲਬ ਕਿ ਤੁਸੀਂ ਸੇਫਲੀ ਚਾਲੀ ਹਜ਼ਾਰ ਰੁਪਏ ਤੱਕ ਦੀ ਪੇਮੈਂਟ ਕਰ ਸਕਦੇ ਹੋ। ਇਸ ਕਾਰਡ ਦੇ ਨਾਲ ਤੁਹਾਨੂੰ ਅੱਠ ਕੰਪਲੀਮੈਂਟਰੀ ਡੋਮੈਸਟਿਕ ਲੌਂਜ ਐਕਸੈਸ ਮਿਲ ਜਾਂਦੇ ਆ ਤੇ ਨਾਲ ਦੀ ਨਾਲ ਰੁਪੇ ਵੇਰੀਐਂਟ ਤੇ ਤੁਹਾਨੂੰ ਚਾਰ ਕੰਪਲੀਮੈਂਟਰੀ ਇੰਟਰਨੈਸ਼ਨਲ ਲੌਂਜ ਐਕਸੈਸ ਵੀ ਮਿਲ ਜਾਂਦੇ ਆ। ਇਸ ਕਾਰਡ ਦੀ ਐਨੂਅਲ ਤੇ ਜੁਆਇਨਿੰਗ ਫੀਸ ਚੌਦਾਂ ਸੌ ਨੜਿੰਨਵੇਂ ਰੁਪਏ ਪਲੱਸ G S T ਹੈ ਤੇ ਇਹ ਜੁਆਇਨਿੰਗ ਫੀਸ ਦਿੰਦੇ ਹੀ ਤੁਹਾਨੂੰ ਚੌਦਾਂ ਸੌ ਨੜਿੰਨਵੇਂ ਰੁਪਏ ਦੇ ਟਾਟਾ ਨਿਓ ਕੋਇਨਸ ਮਿਲ ਜਾਂਦੇ ਆ, ਜਿਨ੍ਹਾਂ ਦੀ ਵੈਲਿਊ ਚੌਦਾਂ ਸੌ ਨੜਿੰਨਵੇਂ ਰੁਪਏ ਹੀ ਹੁੰਦੀ ਹੈ। ਬਾਕੀ ਦੀ ਜਿਹੜੀ ਐਨੂਅਲ ਫੀਸ ਹੈ, ਉਹਨੂੰ ਵੇਵ ਆਫ ਕਰਵਾਉਣ ਦੇ ਲਈ ਤੁਹਾਨੂੰ ਇੱਕ ਸਾਲ ਦੇ ਵਿੱਚ ਤਿੰਨ ਲੱਖ ਰੁਪਏ ਖਰਚਣੇ ਪੈਣਗੇ। ਹੁਣ ਸਾਡਾ ਚੌਥਾ ਕਾਰਡ ਹੈ ਸਟੈਂਡਰਡ ਚਾਰਟਰਡ ਸਮਾਰਟ ਕਾਰਡ। ਤੁਸੀਂ ਨੋਟ ਕੀਤਾ ਹੋਵੇਗਾ ਕਿ ਪਿਛਲੇ ਇੱਕ ਸਾਲ ਦੇ ਵਿੱਚ ਆਲਮੋਸਟ ਸਾਰੇ ਹੀ ਕ੍ਰੈਡਿਟ ਕਾਰਡ ਨੇ ਰੈਂਟਲ ਪੇਮੈਂਟਸ ਤੇ ਜੋ ਬੈਨੀਫਿਟ ਮਿਲਦਾ ਸੀ, ਉਹ ਬੰਦ ਕਰਤਾ ਹੈ। ਤੇ ਸਟੈਂਡਰਡ ਚਾਰਟਰਡ ਸਮਾਰਟ ਕਾਰਡ ਉਹਨਾਂ ਬਹੁਤ ਹੀ ਘੱਟ ਗਿਣੇ ਚੁਣੇ ਕਾਰਡਾਂ ਚੋਂ ਆਉਂਦਾ ਹੈ ਜੋ ਹਜੇ ਵੀ ਇਹ ਬੈਨੀਫਿਟ ਦੇ ਰਿਹਾ ਹੈ। ਇਹ ਕਾਰਡ ਤੁਹਾਨੂੰ ਦੋ ਪਰਸੈਂਟ ਦਾ ਕੈਸ਼ਬੈਕ ਆਫਰ ਕਰਦਾ ਹੈ ਰੈਂਟ ਪੇਮੈਂਟ ਤੇ, ਪਰ ਧਿਆਨ ਰੱਖਣ ਵਾਲੀ ਗੱਲ ਇਹ ਹੈ ਵੀ ਇਹ ਰੈਂਟ ਪੇਮੈਂਟ ਕਰਨ ਦੇ ਲਈ ਤੁਹਾਨੂੰ ਇੱਕ ਤੋਂ ਡੇਢ ਪਰਸੈਂਟ ਦੀ ਫੀਸ ਵੀ ਦੇਣੀ ਪਏਗੀ। ਸੋ ਓਵਰਆਲ ਜੇਕਰ ਦੇਖਿਆ ਜਾਵੇ ਤਾਂ ਤੁਸੀਂ ਪੋਜ਼ਿਟਿਵ 'ਚ ਰਹੋਗੇ, ਨੈਗੇਟਿਵ 'ਚ ਨਹੀਂ ਜਾਓਗੇ, ਤੁਹਾਨੂੰ ਐਕਸਟਰਾ ਚਾਰਜੇਸ ਨਹੀਂ ਦੇਣੇ ਪੈਣਗੇ। ਹੁਣ ਇਸ ਚੀਜ਼ ਦੇ ਨਾਲ ਨਾਲ ਇਸ ਚੀਜ਼ ਦੀ ਵੀ ਹਿਊਜ ਪੋਸਿਬਿਲਿਟੀ ਹੈ ਕਿ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਜੋ ਰੈਂਟ ਪੇਮੈਂਟ ਦੇ ਬੈਨੀਫਿਟ ਹੈ, ਇਸ ਕਾਰਡ ਤੇ ਵੀ ਉਹ ਬੰਦ ਕਰ ਦਿੱਤੇ ਜਾਣ, ਪਰ ਫਿਲਹਾਲ ਦੇ ਟਾਈਮ ਤੇ ਇਹ ਬੈਨੀਫਿਟ ਤੁਹਾਨੂੰ ਮਿਲ ਰਹੇ ਆ। ਐਡੀਸ਼ਨਲੀ ਇਹ ਕਾਰਡ ਤੁਹਾਨੂੰ ਦੋ ਪਰਸੈਂਟ ਕੈਸ਼ਬੈਕ ਦਿੰਦਾ ਇੰਸ਼ੋਰੈਂਸ ਪੇਮੈਂਟਸ ਤੇ ਤੇ ਇਹਦਾ ਬੈਸਟ ਪਾਰਟ ਇਹ ਹੈ ਕਿ ਦੋ ਪਰਸੈਂਟ ਦਾ ਕੈਸ਼ਬੈਕ ਤੁਹਾਨੂੰ ਤਾਂ ਵੀ ਮਿਲਦਾ ਜੇਕਰ ਤੁਸੀਂ ਡਾਇਰੈਕਟਲੀ ਇੰਸ਼ੋਰਰ ਦੀ ਵੈਬਸਾਈਟ ਤੋਂ ਪੇ ਕਰਦੇ ਹੋ ਕਾਰਡ ਨੂੰ ਯੂਜ਼ ਕਰਕੇ। ਬਾਕੀ ਕੁਝ ਗਵਰਨਮੈਂਟ ਪੇਮੈਂਟਸ ਜਿਵੇਂ ਕਿ ਟੈਕਸ ਪੇਮੈਂਟ ਵਗੈਰਾ ਤੇ ਵੀ ਤੁਹਾਨੂੰ ਦੋ ਪਰਸੈਂਟ ਦਾ ਕੈਸ਼ਬੈਕ ਮਿਲ ਜਾਂਦਾ ਹੈ। ਤੇ ਇੱਕ ਚੀਜ਼ ਦਾ ਖਿਆਲ ਰੱਖਿਓ ਵੀ ਇਹ ਜਿਹੜੀ ਦੋ ਪਰਸੈਂਟ ਵਾਲੀ ਬਕਟ ਹੈ, ਇਹਦੀ ਮੈਕਸਿਮਮ ਕੈਪਿੰਗ ਪਰ ਮੰਥ ਹਜ਼ਾਰ ਰੁਪਏ ਹੈ।
ਵੈਸੇ ਤਾਂ ਇਸ ਕਾਰਡ ਦੀ ਐਨੂਅਲ ਤੇ ਜੁਆਇਨਿੰਗ ਫੀਸ ਚਾਰ ਸੌ ਨੜਿੰਨਵੇਂ ਰੁਪਏ ਪਲੱਸ G S T ਹੈ, ਬਟ ਇਹ ਜਿਹੜੀ ਜੁਆਇਨਿੰਗ ਫੀਸ ਹੈ, ਤੁਸੀਂ ਈਜ਼ੀਲੀ ਵੇਵ ਆਫ ਕਰਵਾ ਸਕਦੇ ਹੋ, ਤੇ ਜਿਹੜੀ ਐਨੂਅਲ ਫੀਸ ਹੈ ਚਾਰ ਸੌ ਨੜਿੰਨਵੇਂ ਰੁਪਏ ਪਲੱਸ G S T, ਉਹ ਵੀ ਤੁਸੀਂ ਵੇਵ ਆਫ ਕਰਵਾ ਸਕਦੇ ਹੋ ਜੇਕਰ ਤੁਸੀਂ ਇੱਕ ਸਾਲ ਦੇ ਵਿੱਚ ਇੱਕ ਲੱਖ ਵੀਹ ਹਜ਼ਾਰ ਰੁਪਏ ਸਪੈਂਡ ਕਰ ਦਿੰਦੇ ਹੋ। ਤੁਹਾਨੂੰ ਯਾਦ ਹੋਏਗਾ ਕਿ ਮੈਂ ਸ਼ੁਰੂ ਦੇ ਵਿੱਚ ਕਿਹਾ ਸੀ ਕਿ ਜਿਹੜਾ H D F C Millennia ਹੈ, ਉਹਦੇ ਤੇ ਸਮਾਰਟ ਬਾਈ ਯੂਜ਼ ਕਰਕੇ ਤੁਸੀਂ ਪੰਜ ਤੋਂ ਛੇ ਪਰਸੈਂਟ ਡਿਸਕਾਊਂਟ ਕਮਾ ਸਕਦੇ ਹੋ, ਤੇ ਆਹ ਜਿਹੜਾ ਸਟੈਂਡਰਡ ਚਾਰਟਰਡ ਸਮਾਰਟ ਕਾਰਡ ਹੈ, ਇਹ ਤੁਸੀਂ ਫ੍ਰੀ ਦੇ ਵਿੱਚ ਲੈ ਸਕਦੇ ਹੋ। ਹੁਣ ਗੱਲ ਇਹ ਹੈ ਵੀ ਇਹਦੇ ਪਿੱਛੇ ਦੀ ਟ੍ਰਿਕ ਕੀ ਹੈ, ਤੇ ਸਭ ਤੋਂ ਇੰਪੋਰਟੈਂਟ ਹੈ ਵੀ ਇਹ ਚੀਜ਼ਾਂ ਮੈਨੂੰ ਪਤਾ ਕਿਵੇਂ ਲੱਗਦੀਆਂ ਨੇ। ਤਾਂ ਦੇਖੋ ਯਾਰ, H D F C smart buy ਦਾ ਹੈਕ ਤਾਂ ਬੜਾ ਸਿੰਪਲ ਜਿਹਾ ਹੈ। H D F C ਦੇ ਕਾਰਡ ਨੂੰ ਯੂਜ਼ ਕਰਕੇ ਸਮਾਰਟ ਬਾਏ ਤੋਂ ਜੋ ਤੁਸੀਂ ਵਾਊਚਰ ਖਰੀਦੋਗੇ, ਤਾਂ ਤੁਹਾਡੇ ਕਾਰਡ ਤੇ ਡਿਪੈਂਡ ਕਰਦਾ, ਤੁਸੀਂ ਪੰਜ ਤੋਂ ਦਸ ਗੁਣਾ ਤੱਕ ਰਿਵਾਰਡਸ ਕਮਾ ਸਕਦੇ ਹੋ। ਤਾਂ ਰਹੀ ਗੱਲ ਸਟੈਂਡਰਡ ਚਾਰਟਰਡ ਅਕਾਊਂਟ ਦੀ, ਤਾਂ ਸਟੈਨ ਸੀ ਆਪਣੇ ਐਗਜ਼ਿਸਟਿੰਗ ਕਸਟਮਰਸ ਨੂੰ ਇਹ ਕਾਰਡ ਬਿਲਕੁਲ ਫ੍ਰੀ ਦੇ ਵਿੱਚ ਦੇ ਰਿਹਾ ਹੈ। ਹੁਣ ਗੱਲ ਆਉਂਦੀ ਹੈ ਵੀ ਇਹ ਚੀਜ਼ਾਂ ਮੈਨੂੰ ਪਤਾ ਕਿੱਥੋਂ ਲੱਗਦੀਆਂ ਨੇ। ਤਾਂ ਇਹ ਬਹੁਤ ਹੀ ਸਿੰਪਲ ਹੈ। ਅਸੀਂ ਇੰਡੀਆ ਦੀ one of the biggest credit card community run ਕਰਦੇ ਹਾਂ, bekifaayati dot co, ਜਿਹਨੂੰ ਕਿ ਆਲਰੇਡੀ ਪੰਦਰਾਂ ਹਜ਼ਾਰ ਤੋਂ ਵੱਧ ਮੈਂਬਰ ਐਕਟਿਵਲੀ ਜੁਆਇਨ ਕਰ ਚੁੱਕੇ ਆ। ਉੱਥੇ ਇਦਾਂ ਦੀਆਂ ਟ੍ਰਿਕਸ ਤੇ ਹੈਕਸ ਕੋਈ ਨਾ ਕੋਈ ਮੈਂਬਰ ਸ਼ੇਅਰ ਕਰਦਾ ਰਹਿੰਦਾ ਹੈ। ਮੈਂ ਬਸ ਉਸ ਕਮਿਊਨਿਟੀ ਤੇ ਐਕਟਿਵ ਰਹਿਣਾ ਤੇ ਉਹਨਾਂ ਸਾਰੀਆਂ ਚੀਜ਼ਾਂ ਨੂੰ ਸਿੱਖਦਾ ਰਹਿਣਾ। ਤੇ ਜੇਕਰ ਤੁਸੀਂ ਵੀ ਚਾਹੁੰਦੇ ਹੋ ਵੀ ਇਹ ਸਾਰੀਆਂ ਟ੍ਰਿਕਸ ਤੁਹਾਨੂੰ ਵੀ ਸਭ ਤੋਂ ਪਹਿਲਾਂ ਪਤਾ ਲੱਗ ਜਾਣ, ਤਾਂ ਕਮਿਊਨਿਟੀ ਦਾ ਲਿੰਕ ਬਾਇਓ 'ਚ ਹੈ, ਜਾ ਕੇ ਜੁਆਇਨ ਕਰ ਸਕਦੇ ਹੋ ਤੇ ਬਿਲਕੁਲ ਫ੍ਰੀ ਹੈ। ਚਲੋ ਹੁਣ ਦੇਖਦੇ ਹਾਂ ਫਿਰ ਅੱਜ ਦੀ ਸਾਡੀ ਫਿਫਥ ਤੇ ਲਾਸਟ ਰੈਕਮੈਂਡੇਸ਼ਨ, ਕੋਟਕ ਛੇ C rewards X L। ਦੇਖੋ, ਜੇਕਰ ਤੁਸੀਂ ਡੋਮੈਸਟਿਕਲੀ ਜ਼ਿਆਦਾ ਟਰੈਵਲ ਕਰਦੇ ਹੋ, ਤਾਂ ਇਹ ਕਾਰਡ ਲੈਣਾ ਤੁਹਾਡੇ ਲਈ ਕਾਫੀ ਯੂਜ਼ਫੁਲ ਸਾਬਿਤ ਹੋ ਸਕਦਾ ਹੈ। ਇੰਡੀਆ ਦੇ ਵਿੱਚ ਇੰਡੀਗੋ ਦਾ ਸਭ ਤੋਂ ਵੱਡਾ ਨੈਟਵਰਕ ਹੈ। ਤੁਸੀਂ ਕਿਤੇ ਵੀ ਜਾਣਾ ਹੋਵੇ, ਤੁਹਾਡੇ ਲਈ ਸਭ ਤੋਂ ਚੀਪੈਸਟ ਆਪਸ਼ਨ ਇੰਡੀਗੋ ਹੀ ਹੋਏਗਾ। ਤਾਂ ਇਦਾਂ ਦੇ ਕੇਸ ਦੇ ਵਿੱਚ ਇੱਕ ਇੰਡੀਗੋ ਕ੍ਰੈਡਿਟ ਕਾਰਡ ਹੋਣਾ ਕਾਫੀ ਸੈਂਸੀਬਲ ਸਾਬਿਤ ਹੋ ਸਕਦਾ ਹੈ। ਕੋਟਕ ਛੇ C rewards X L card ਤੁਹਾਨੂੰ ਛੇ ਪਰਸੈਂਟ ਕੈਸ਼ਬੈਕ ਆਫਰ ਕਰਦਾ ਹੈ ਇੰਡੀਗੋ ਸਪੈਂਡਸ ਤੇ, ਤਿੰਨ ਪਰਸੈਂਟ ਕੈਸ਼ਬੈਕ ਆਫਰ ਕਰਦਾ ਤੁਹਾਨੂੰ ਡਾਈਨਿੰਗ, ਐਂਟਰਟੇਨਮੈਂਟ ਤੇ ਗਰੋਸਰੀ ਤੇ, ਤੇ ਦੋ ਪਰਸੈਂਟ ਬਾਕੀ ਸਾਰੇ ਸਪੈਂਡਸ ਤੇ ਆਫਰ ਕਰਦਾ ਹੈ। H D F C ਦਾ ਇੱਕ ਸਿਮਿਲਰ ਕਾਰਡ ਆਉਂਦਾ ਹੈ, ਬਟ ਉਹ ਤੁਹਾਨੂੰ ਪੰਜ ਪਰਸੈਂਟ ਕੈਸ਼ਬੈਕ ਆਫਰ ਕਰਦਾ ਹੈ ਇੰਡੀਗੋ ਸਪੈਂਡਸ ਤੇ। ਇਸ ਕਾਰਡ ਦੀ ਜੁਆਇਨਿੰਗ ਤੇ ਐਨੂਅਲ ਫੀਸ ਚੌਦਾਂ ਸੌ ਨੜਿੰਨਵੇਂ ਰੁਪਏ ਪਲੱਸ G S T ਹੈ, ਪਰ ਜਿੱਦਾਂ ਹੀ ਤੁਸੀਂ ਇਹ ਚੌਦਾਂ ਸੌ ਨੜਿੰਨਵੇਂ ਰੁਪਏ ਦੀ ਜੁਆਇਨਿੰਗ ਫੀਸ ਦਿੰਦੇ ਹੋ, ਤੁਹਾਨੂੰ ਤਿੰਨ ਹਜ਼ਾਰ ਇੰਡੀਗੋ ਵਾਊਚਰਸ ਮਿਲ ਜਾਂਦੇ ਆ, ਪਲੱਸ ਇੱਕ ਹਜ਼ਾਰ ਨੜਿੰਨਵੇਂ ਰੁਪਏ ਦਾ ਇੰਡੀਗੋ ਪ੍ਰਾਈਮ ਵੀ ਮਿਲ ਜਾਏਗਾ, ਜਿਹਦੇ ਨਾਲ ਤੁਹਾਨੂੰ priority check in, seat selection ਤੇ ਫਲਾਈਟ ਮੀਲਸ ਤੇ ਕਾਫੀ ਸਾਰਾ ਡਿਸਕਾਊਂਟ ਮਿਲ ਜਾਏਗਾ। ਜੇਕਰ ਤੁਸੀਂ ਇੱਕ ਸਾਲ ਦੇ ਵਿੱਚ ਦੋ ਡੋਮੈਸਟਿਕ ਟ੍ਰਿਪ ਵੀ ਲੈਂਦੇ ਹੋ, ਤਾਂ ਵੀ ਇਸ ਕਾਰਡ ਦੇ ਨਾਲ ਤੁਹਾਨੂੰ ਪੱਚੀ ਹਜ਼ਾਰ ਰੁਪਏ ਤੱਕ ਦਾ ਬੈਨੀਫਿਟ ਮਿਲ ਜਾਏਗਾ, ਜੋ ਕਿ ਇਹਦੀ ਐਨੂਅਲ ਫੀਸ ਨੂੰ ਦੇਖਦੇ ਹੋਏ ਕਾਫੀ ਵਰਥ it ਹੈ। ਇਸ ਕਾਰਡ ਦੇ ਨਾਲ ਤੁਹਾਨੂੰ ਅੱਠ ਕੰਪਲੀਮੈਂਟਰੀ ਡੋਮੈਸਟਿਕ ਲਾਉਂਜ ਦਾ ਐਕਸੈਸ ਵੀ ਮਿਲ ਜਾਂਦਾ ਹੈ। ਸੋ that's all. ਇਹ ਸੀ ਸਾਡੀਆਂ ਅੱਜ ਦੀਆਂ recommendation, credit card hacks, new launches ਤੇ best credit cards. Credit cards ਦੇ ਲਈ ਅਪਡੇਟ ਰਹਿਣ ਦੇ ਲਈ ਤੁਸੀਂ ਵੀ bekifaayati dot co community ਨੂੰ ਜੁਆਇਨ ਕਰ ਸਕਦੇ ਹੋ। ਕਮਿਊਨਿਟੀ ਦਾ ਲਿੰਕ ਬਾਇਓ 'ਚ ਮਿਲ ਜਾਏਗਾ। ਕਮਿਊਨਿਟੀ ਫ੍ਰੀ ਆਫ ਕਾਸਟ ਹੈ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, bekifaayati.